ਦੋਸਤੋ, ਆ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਬਿਲਕੁਲ ਵੀ ਸਕਿਪ ਨਾ ਕਰਿਓ। ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜੂ ਕਿ ਇੱਕ ਜਾਨਵਰ ਵੀ ਆਪਣੇ ਹੱਕਾਂ ਪ੍ਰਤੀ ਕਿੰਨਾ ਸੁਚੇਤ ਹੈ ਤੇ ਆਪਣੇ ਹੱਕ ਲਈ ਇੱਕ JCB ਨਾਲ ਲੜ ਜਾਂਦਾ। ਇਹ ਘਟਨਾ ਜਿਹੜੀ ਹੈਗੀ ਹੈ, ਇਹ ਬੰਗਾਲ ਦੀ ਹੈ, ਜਿੱਥੇ ਕਿ ਕੁਝ ਅਧਿਕਾਰੀ ਕਿਸੇ ਕਾਰਜ ਅਧੀਨ ਜੰਗਲ ਵਿੱਚ ਜਾਂਦੇ ਆ ਤੇ ਉੱਥੇ JCB ਨਾਲ ਕੁਝ ਦਰਖਤ ਵਗੈਰਾ ਇੱਧਰ ਉੱਧਰ ਕਰਨੇ ਹੁੰਦੇ ਆ, ਪਰ ਹਾਥੀ ਜਿਹੜਾ ਇਸ JCB ਨਾਲ ਲੜ ਜਾਂਦਾ ਆਪਣੇ ਹੱਕ ਖਾਤਰ ਤੇ JCB ਦਾ ਪਿੱਛਾ ਕਰਦਾ ਹੋਇਆ ਲੱਕੜ ਦੀ ਫੈਕਟਰੀ ਤੱਕ ਪਹੁੰਚ ਜਾਂਦਾ ਤੇ ਇੱਥੇ ਲੱਕੜ ਦੀ ਫੈਕਟਰੀ ਦੇ ਅੰਦਰ ਵੜ ਕੇ ਭੰਨ ਤੋੜ ਕਰਨੀ ਸ਼ੁਰੂ ਕਰ ਦਿੰਦਾ। ਤੇ ਸੋਚੋ ਵੀ ਇਸ ਜਾਨਵਰ ਨੂੰ ਵੀ ਇੰਨਾ ਪਤਾ ਹੈ ਵੀ ਆਪਣੇ ਹੱਕਾਂ ਲਈ ਲੜਨਾ ਪੈਣਾ। ਤੇ ਇਸ ਦੇ ਉਲਟ ਇੱਕ ਇਨਸਾਨ ਇਹੋ ਜਿਹੀ ਪ੍ਰਜਾਤੀ ਹੈ, ਜੇ ਕੋਈ ਇਨਸਾਨ ਆਪਣੇ ਹੱਕਾਂ ਪ੍ਰਤੀ ਲੜ ਵੀ ਰਿਹਾ ਹੋਵੇ ਤਾਂ ਦੂਸਰਾ ਇਨਸਾਨ ਉਹਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦਾ ਜਾਂ ਉਸ ਦਾ ਭੰਡੀ ਪ੍ਰਚਾਰ ਸ਼ੁਰੂ ਕਰ ਦਿੰਦਾ। ਹੁਣ ਦੇਖੋ, ਇਸ ਜਾਨਵਰ ਨੂੰ ਇੰਨਾ ਪਤਾ ਹੈ ਵੀ ਇਹਨਾਂ ਨੇ ਮੇਰਾ ਨੁਕਸਾਨ ਕੀਤਾ ਤੇ ਉੱਥੇ ਉਹਨਾਂ ਦੀ ਫੈਕਟਰੀ ਵਿੱਚ ਪਹੁੰਚ ਕੇ ਭੰਨ ਤੋੜ ਕਰਨੀ ਸ਼ੁਰੂ ਕਰ ਦਿੰਦਾ। ਹਾਲਾਂਕਿ ਕੁਝ ਸਮੇਂ ਦੀ ਮੁਸ਼ੱਕਤ ਤੋਂ ਬਾਅਦ 'ਚ ਕੁਝ ਬੰਦਿਆਂ ਦੁਆਰਾ ਹਾਥੀ ਦੇ ਪੈਰਾਂ ਨੂੰ ਸੰਗਲ ਵਗੈਰਾ ਲਗਾ ਲਏ ਜਾਂਦੇ ਆ, ਹਾਥੀ ਨੂੰ ਕਾਬੂ ਕਰ ਲਿਆ ਜਾਂਦਾ। ਪਰ ਫਿਰ ਵੀ ਸੋਚਣ ਵਾਲੀ ਗੱਲ ਹੈ ਕਿ ਇੱਕ ਜਾਨਵਰ ਆਪਣੇ ਹੱਕਾਂ ਪ੍ਰਤੀ ਇੰਨਾ ਸੁਚੇਤ ਹੈ, ਇਹਨੂੰ ਇਹ ਵੀ ਪਤਾ ਕਿ ਮੇਰਾ ਨੁਕਸਾਨ ਕਰਨ ਵਾਲੇ ਕੌਣ ਸੀ। ਦੇਖੀ ਚੱਲੋ ਪੂਰੀ ਵੀਡੀਓ। ਫਿਰ ਇਸ ਹਾਥੀ ਨੂੰ ਸੰਗਲ ਵਗੈਰਾ ਲਗਾ ਕੇ ਫੈਕਟਰੀ ਚੋਂ ਬਾਹਰ ਕੱਢਿਆ ਜਾਂਦਾ। ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਤੇ ਲਾਈਕ ਕਮੈਂਟ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ ਤੇ ਅੱਗੇ ਤੋਂ ਅਜਿਹੀਆਂ ਹੋਰ ਵੀ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਦੇਖੀ ਚੱਲਿਓ ਪੂਰੀ ਵੀਡੀਓ। ਹੁਣ ਹਾਥੀ ਨੂੰ ਸੰਗਲ ਲਾ ਕੇ ਬਾਹਰ ਕੱਢਣ ਲੱਗਿਆ ਫੈਕਟਰੀ ਚੋਂ। ਧੰਨਵਾਦ ਤੁਹਾਡਾ ਪੂਰੀ ਵੀਡੀਓ ਵੇਖਣ ਲਈ।